ਮਤਲਬ ਨੌਜਵਾਨ ਮੁੰਡੇ ਵਧੀਆ ਪੱਗ ਪੁੱਗ ਬੰਨ੍ਹ ਕੇ ਜਾ ਜੇ ਵਧੀਆ ਜੈਲ ਜੁਲ ਲਾ ਲਈ, ਉਹ ਤੋਂ ਬਾਅਦ ਗੱਡੀ ਵੀ ਸਟਾਰਟ ਕਰ ਲਈ, ਗੱਡੀ ਸਟਾਰਟ ਕਰਕੇ ਬੈਕ ਗੇਅਰ ਪਾ ਲਿਆ ਘਰੋਂ, ਬੈਕ ਗੇਅਰ ਪਾ ਕੇ ਕਲੱਚ ਛੱਡਤਾ, ਗੱਡੀ ਬੈਕ ਹੋਣ ਲੱਗੀ, ਉਦੋਂ ਤੱਕ ਪਤਾ ਨਹੀਂ ਹੁੰਦਾ ਸੀ ਵੀ ਜਾਣਾ ਕਿੱਥੇ ਹੈ। ਫਿਰ ਫੋਨ ਕਰਦੇ ਸੀ, ਗੁਰਮੇਲ ਕਿੱਥੇ ਆ? ਇੱਧਰ ਇੱਧਰ ਹੀ ਬੈਠਾ, ਚੱਲ ਮੈਂ ਆਇਆ ਨਾ ਤੇਰੇ ਕਰੀ ਇੱਧਰ। ਉਹ ਆ ਗਿਆ, ਤੂੰ ਕਿੱਥੇ ਹੈ? ਚੱਲੀਏ ਭੂਆ ਦੇ ਮੁੰਡੇ ਦਾ ਵਿਆਹ ਹੈ। ਕਿੱਥੇ? ਉਹ ਕਾਰਡ ਦੇਣ ਜਾਣਾ ਹੈ ਉਧਰ ਸੁਲਤਾਨਪੁਰ ਲੋਧੀ ਕਨੀ, ਚੱਲ ਚੱਲੀਏ, ਚੱਲ ਚੱਲ। ਸੂਰਜ ਛਪਾਉਂਦੇ ਫਿਰਦੇ ਰਹਿੰਦੇ ਸੀ ਬਸ। ਹੁਣ ਅਸੀਂ ਉਹਨਾਂ ਨੂੰ ਨੌਕਰੀਆਂ ਦੇ ਰਹੇ ਹਾਂ। ਕੋਈ ਪਟਵਾਰੀ ਲੱਗ ਗਿਆ, ਕੋਈ ਐਸਡੀਓ ਲੱਗ ਗਿਆ, ਕੋਈ ਪੁਲਿਸ ਦੇ ਵਿੱਚ ਇੰਸਪੈਕਟਰ, ਮੁੰਡੇ ਕੁੜੀਆਂ ਸਭ ਨੂੰ ਨੌਕਰੀ ਮਿਲ ਰਹੀ ਹੈ। ਔਰ ਨੌਕਰੀ ਮਿਲ ਰਹੀ ਹੈ ਸਿਰਫ ਨੰਬਰਾਂ ਤੇ ਆਧਾਰਿਤ, ਕੋਈ ਸਿਫਾਰਿਸ਼ ਨਹੀਂ। ਇੱਕ ਬੰਦਾ ਖੜਾ ਹੋ ਕੇ ਕਹਦੇ ਪੰਜਾਬ ਚੋਂ ਕਿ ਆਹ ਨੌਕਰੀ ਲੈਣ ਲਈ ਮੈਨੂੰ ਇੱਕ ਰੁਪਈਆ ਦੇਣਾ ਪੈ ਗਿਆ ਜਾਂ ਮੈਨੂੰ ਸਿਫਾਰਿਸ਼ ਲਵਾਉਣੀ ਪੈ ਗਈ, ਨੋ। ਜਾਂ ਕੋਈ ਇਹੋ ਜਿਹਾ ਮੁੰਡਾ ਕੁੜੀ ਹੋ ਜੇ ਕਿ ਸੱਤ ਸੌ ਨੰਬਰਾਂ ਦਾ ਪੇਪਰ ਸੀ, ਮੇਰੇ ਛੇ ਸੌ ਅੱਸੀ ਆਏ ਸੀ, ਸਾਢੇ ਪੰਜ ਸੌ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਉਹਦਾ ਕਿਸੇ ਮੰਤਰੀ ਨਾਲ ਜਾਂ ਐਮਐਲਏ ਨਾਲ ਪਿਆਰ ਸੀ ਉਹਦੇ ਬਾਪੂ ਦਾ, ਤੇ ਉਹ ਉਹ ਲਵਾ ਗਿਆ ਸਿਫਾਰਿਸ਼ ਨਾਲ। ਨੋ, ਐਦਾਂ ਨਹੀਂ ਹੋਊਗਾ। ਭਾਵੇਂ ਇੱਕ ਘਰ 'ਚ ਤਿੰਨ ਕਰ ਲਓ, ਇੱਕ ਘਰ 'ਚ ਦੋ ਦੋ ਵੀ ਨੌਕਰੀਆਂ ਮਿਲੀਆਂ ਨੇ, ਦੋਨੇ ਭੈਣ ਭਾਈਆਂ ਨੇ ਪੜ੍ਹਾਈ ਕੀਤੀ, ਦੋਨਾਂ ਦਾ ਨਾਮ ਆ ਗਿਆ, ਮੈਰਿਜ ਦੋ ਦੇ ਦੇਣੇ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਇਤਿਹਾਸਿਕ ਧਰਤੀ ਤੇ ਕਿ ਬਹੁਤ ਸਾਰਾ ਸਾਰਾ ਕੁਝ ਦੱਸਤਾ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ। ਸਾਡੇ ਵੱਲੋਂ ਤਾਂ ਕੋਈ ਅਸੀਂ ਕਮੀ ਨਹੀਂ ਰੱਖਾਂਗੇ ਤੁਹਾਡੀ ਸੇਵਾ 'ਚ। ਬਾਕੀ ਤੁਹਾਡੀ ਤੁਸੀਂ ਕਿਹੜਾ ਕੋਈ ਰੱਖੀ ਹੈ? ਜੇ ਤੁਸੀਂ ਦਿਲ ਖੋਲ ਕੇ ਵੋਟਾਂ ਪਾਈਆਂ ਤਾਂ ਫਿਰ ਸਾਡਾ ਕੰਮ ਵੀ ਤਾਂ ਫਿਰ ਦਿਲ ਖੋਲ ਕੇ ਹੋਣਾ ਚਾਹੀਦਾ। ਇੱਕ ਹੋਰ ਜਿਹੜੀ ਸਕੀਮ ਸ਼ੁਰੂ ਕੀਤੀ ਹੈ, ਆਮ ਆਪ ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਦੁਆਰ। ਮੈਂ ਪਹਿਲੇ ਦਿਨ ਤੋਂ ਕਿਹਾ ਜੀ, ਕਹਿੰਦਾ ਸੀ ਯਾਰ ਵੋਟਾਂ ਤੋਂ ਪਹਿਲਾਂ ਵਾਲੇ ਭਾਸ਼ਣਾਂ 'ਚ ਵੀ ਕਹਿੰਦਾ ਸੀ ਵੀ ਆਹ ਦਫ਼ਤਰਾਂ 'ਚ ਸਾਡੇ ਬਜ਼ੁਰਗ ਜਿਹੜੇ ਖੱਜਲ ਖੁਆਰ ਹੁੰਦੇ ਨੇ, ਖੱਜਲ ਖੁਆਰੀਆਂ ਖਤਮ ਕਰ ਦੂੰਗਾ। ਉੱਥੇ ਜਾ ਕੇ ਧੱਕੇ ਖਾਂਦੇ ਆ। ਪਾਤਰ ਸਾਹਿਬ ਦਾ ਸ਼ੇਅਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਪਿੰਡ 'ਚ ਕਹਿੰਦਾ ਕੌਣ ਜ਼ਿਮੀਂਦਾਰ ਹੁੰਦਾ, ਸ਼ਹਿਰ ਚ ਆ ਕੇ ਕੁਝ ਚਪੜਾਸੀ ਵੀ ਝਿੜਕ ਦਿੰਦਾ, ਉਹ ਬੁੜਿਆ ਪਿੱਛੇ ਹੋ, ਕਿੱਧਰ ਮੂੰਹ ਚੱਕਿਆ, ਰੋਜ਼ ਆ ਜਾਂਦੇ, ਬੁੱਧਵਾਰ ਨੂੰ ਆਈ, ਸਾਹਿਬ ਹੈ ਨਹੀਂ ਵੀਰਵਾਰ ਨੂੰ ਆਈ। ਉਹ ਬੁੱਧਵਾਰ ਤੇ ਵੀਰਵਾਰ ਆਉਂਦੇ ਹੀ ਨਹੀਂ। ਅਸਲ 'ਚ ਉਹ ਬੁੱਧਵਾਰ ਤੇ ਵੀਰਵਾਰ ਨਹੀਂ ਹੁੰਦੇ, ਅਸਲ 'ਚ ਉਹਨਾਂ ਦਾ ਮਤਲਬ ਹੁੰਦਾ ਬੁੱਧਵਾਰ ਨੂੰ ਆਈ ਤੇ ਕੁਛ ਲਿਆਈ, ਜੇ ਨਹੀਂ ਲਿਆਂਦਾ ਫਿਰ ਵੀਰਵਾਰ ਨੂੰ ਆਈ ਪਰ ਕੁਛ ਲਿਆਈ। ਉਹ ਆਈ ਤੇ ਲਿਆਈ ਵਾਲਾ ਕੰਮ ਬੰਦ ਕਰਨ ਲੱਗਿਆ। ਹੁਣ ਤੁਹਾਡੇ ਪਿੰਡਾਂ 'ਚ ਪਿੰਡ ਬੋਲਾਂ ਪਿੱਪਲਾਂ ਥੱਲੇ ਪਿੱਪਲਾਂ ਥੱਲੇ ਆ ਕੇ ਤੁਹਾਡੀਆਂ ਰਜਿਸਟਰੀਆਂ ਹੋਣਗੀਆਂ, ਤੁਹਾਡੇ ਆਧਾਰ ਕਾਰਡ ਦੇ ਕੰਮ ਹੋਣਗੇ, ਤੁਹਾਡੇ ਜਾਤੀ ਸਰਟੀਫਿਕੇਟ, ਤੁਹਾਡੇ ਜਿਹੜਾ ਕੰਮ ਹੋਊਗਾ ਤੁਹਾਡੇ ਪਿੰਡ 'ਚ ਅਨਾਉਂਸਮੈਂਟ ਕਰਕੇ ਪਹਿਲਾਂ ਅਫਸਰ ਆਉਣਗੇ ਤੁਹਾਡੇ ਆਲੇ ਦੁਆਲੇ।
ਮੈਂ ਕਿਹਾ ਵੀ ਕੁਰਸੀਆਂ ਛੱਡੋ। ਮੈਂ ਮੈਂ ਕਿੰਨਾ ਕੁ ਚਿਰ ਬਹਿਣਾ, ਮੈਂ ਤਾਂ ਤੁਰਿਆ ਹੀ ਰਹਿਣਾ ਰੋਜ਼। ਕੁਰਸੀਆਂ ਤੇ ਬੈਠੇ ਰਹਿੰਦੇ ਆ, ਅੱਡੇ ਅੱਡੀਆਂ ਕੁਰਸੀਆਂ ਨੇ, ਚਿੱਟੇ ਰੰਗ ਦੇ ਤੌਲੀਏ ਰੱਖ ਲੈਂਦੇ ਉੱਤੇ, ਤੌਲੀਏ ਪਤਾ ਨਹੀਂ ਕਾਹਦੇ ਵਾਸਤੇ ਰੱਖਦੇ ਆ, ਹਨਾ। ਬੈਠੇ ਰਹਿੰਦੇ ਨੇ ਮਸ ਟਰਨ ਆਇਆ ਜੀ ਚਾਹ, ਟਰਨ ਲਿਆ ਵੀ ਜੂਸ। ਲੋਕ ਤਾਂ ਨਹੀਂ ਹੈਗੇ, ਲੋਕ ਹੈਗੇ ਨੇ, ਫਿਰ ਪਿਛਲੇ ਦਰਵਾਜ਼ੇ ਵੀ ਚੱਲੀਏ, ਚਲੋ ਸ਼ਾਬਾਸ਼। ਲੋਕਾਂ ਨੂੰ ਤਾਂ ਮਿਲਣਾ ਹੀ ਨਹੀਂ। ਇਹ ਕਿਹੜੀ ਗੱਲ ਹੋ ਗਈ ਵੀ ਪਬਲਿਕ ਸਰਵੈਂਟ ਹੋ ਤੁਸੀਂ, ਲੋਕਾਂ ਦੇ ਸੇਵਕ ਹੋ ਤੁਸੀਂ, ਲੋਕਾਂ ਦੇ ਮਾਲਕ ਬਣ ਕੇ ਬਹਿ ਗਏ। ਇਹ ਨਹੀਂ ਹੋ ਸਕਦਾ ਲੋਕਤੰਤਰ 'ਚ। ਸੋ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਤੁਸੀਂ ਦੇਖ ਲਓ, ਆ ਸਾਡੇ ਬੈਠੀ ਸਾਰੀ ਲੀਡਰਸ਼ਿਪ, ਮੈਡਮ ਥਿਆੜਾ ਬੈਠੇ ਨੇ, ਸਾਰੇ ਸਾਰੇ ਸਾਡੀ ਟੀਮ ਬੈਠੀ ਹੈ। ਕੋਈ ਲੱਗਦਾ ਤੁਹਾਨੂੰ ਵੀ ਪੋਲੀਟੀਕਲ ਬੈਕਗ੍ਰਾਉਂਡ ਵਾਲਾ ਕੋਈ? ਤੁਹਾਡੇ ਵਰਗੇ ਆ, ਤੁਹਾਡੇ ਘਰਾਂ ਚੋਂ ਨਿਕਲੇ ਆ। ਮੈਂ ਮੈਨੂੰ ਦੇਖ ਲਓ ਤੁਸੀਂ, ਇੱਕ ਆਮ ਪਿੰਡ ਚੋਂ ਉੱਠ ਕੇ ਕਲਾਕਾਰੀ ਚ ਆ ਕੇ ਤੁਸੀਂ ਬਹੁਤ ਪਿਆਰ ਦਿੱਤਾ। ਜੇ ਮੈਂ ਚਾਹੁੰਦਾ ਪੈਸੇ ਬਹੁਤ ਕਮਾਈ ਜਾਂਦਾ ਉਧਰ, ਮੈਨੂੰ ਕੀ ਲੋੜ ਸੀਗੀ ਪੰਗਾ ਲੈਣ ਦੀ ਉਹਨਾਂ ਨਾਲ? ਪਰ ਫਿਰ ਐਂ ਥੋੜੀ ਹੁੰਦਾ ਕਿ ਆਪਦੀਆਂ ਅੱਖਾਂ ਸਾਹਮਣੇ ਅਸੀਂ ਪੰਜਾਬ ਨੂੰ ਮਰਦਾ ਦੇਖੀ ਜਾਈਏ ਤੇ ਆਪ ਅਸੀਂ ਕਾਮੇਡੀ ਕੈਸਟਾਂ ਕੱਢੀ ਜਾਈਏ। ਹੱਸੂਗਾ ਕਿਵੇਂ? ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਚੁੱਲ੍ਹਿਆਂ ਤੋਂ ਅੱਗ ਬੁਝੀ ਪਈ ਹੈ। ਲੋਕਾਂ ਦੀ ਇੱਜ਼ਤ ਮਾਣ ਸਤਿਕਾਰ ਸ਼ੁਰੂ ਹੋਊਗਾ। ਪਹਿਲੇ ਦਿਨ ਮੈਂ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜਾ ਹੁਣ ਹੋਇਆ ਨਾ, ਇਹ ਬਾਨਵੇਂ ਸੀਟਾਂ ਤੁਸੀਂ ਦਿੱਤੀਆਂ ਨੇ, ਤੇ ਇਹ ਹੁਣ ਜਿਹੜੀ ਸਰਕਾਰ ਹੈ ਇਹ ਲੋਕਾਂ ਦੀ ਇੱਜ਼ਤ ਤੇ ਮਾਣ ਸਤਿਕਾਰ ਬਹਾਲ ਕਰੂਗੀ। ਗਰੀਬਾਂ ਦੇ ਸਕੂਲ ਹੀ ਹੋਰ ਨੇ, ਅਮੀਰਾਂ ਦੇ ਸਕੂਲ ਹੋਰ ਨੇ। ਗਰੀਬਾਂ ਦਾ ਸਿਲੇਬਸ ਹੀ ਹੋਰ ਹੈ, ਅਮੀਰਾਂ ਦਾ ਸਿਲੇਬਸ ਹੋਰ ਹੈ। ਗਰੀਬਾਂ ਦੇ ਹਸਪਤਾਲ ਹੋਰ ਨੇ, ਗਰੀਬਾਂ ਦੇ ਹਸਪਤਾਲ ਹੋਰ ਨੇ। ਕੀ ਗੱਲ ਵੀ ਜਿਉਣ ਦਾ ਤਾਂ ਸਾਰਿਆਂ ਨੂੰ ਹੱਕ ਹੈ। ਪੜ੍ਹਨ ਪੜ੍ਹਾਈ ਤਾਂ ਘੱਟੋ ਘੱਟ ਇੱਕੋ ਜਿਹੀ ਹੋਵੇ। ਮੋਦੀ ਜੀ ਰੋਜ਼ ਕਹਿੰਦੇ ਆ ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਦਿਨ ਐਂ ਵੀ ਕਹਿ ਦੋ ਜਨਾਬ ਵਨ ਨੇਸ਼ਨ ਵਨ ਐਜੂਕੇਸ਼ਨ, ਇੱਕੋ ਜਿਹੀ ਪੜ੍ਹਾਈ ਸਾਰੇ ਦੇਸ਼ 'ਚ। ਨੰਬਰ ਘੱਟ ਵੱਧ ਆ ਜਾਣ, ਚਲੋ ਬੱਚੇ ਦੀ ਮਿਹਨਤ ਤੇ ਡਿਪੈਂਡ ਹੈ, ਪਰ ਘੱਟੋ ਘੱਟ ਸਿਲੇਬਸ ਤਾਂ ਇੱਕੋ ਜਿਹਾ ਹੋਵੇ। ਪਰ ਉਹ ਕਿਉਂ ਕਹਿਣ, ਉਹ ਤਾਂ ਆਪ ਨਹੀਂ ਕਦੇ ਐਜੂਕੇਸ਼ਨ ਵਾਲੇ ਪਾਸੇ ਗਏ। ਨਾ ਲੱਤ ਮਾਰਦਾ ਨਾ ਘਸੁੰਨ ਮਾਰ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ। ਖਾਲੀ ਨੂੰ ਖਜ਼ਾਨਾ ਕਿਵੇਂ ਕਹਿ ਦਾਂਗੇ ਫਿਰ ਆਪਾਂ? ਸੋ ਇਸ ਕਰਕੇ ਜੇ ਤੁਹਾਨੂੰ ਲੱਗਦਾ, ਦੇਖੋ ਇਹ ਕੀ ਕਰਦੇ ਆ, ਇਹ ਇਹ ਬੀਜੇਪੀ ਵਾਲੇ ਤਾਂ ਖਾਸ ਤੌਰ ਖੋਹਦੇ ਆ ਵੀ ਇਹਨੂੰ ਇਹਦੇ ਐਮਐਲਏ ਤੋੜ ਲਓ, ਇਹਦੇ ਐਮਪੀ ਤੋੜ ਲਓ, ਇਹਨੂੰ ਪੈਸੇ ਦੇ ਦਿਓ, ਲਾਲਚ ਦੇ ਦਿਓ। ਆ ਚੰਡੀਗੜ੍ਹ ਕੀ ਹੋਇਆ ਦੇਖਿਆ ਤੁਸੀਂ? ਚੰਡੀਗੜ੍ਹ ਦੇ ਮੇਅਰ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ ਦੇਖੀਆਂ? ਛੱਤੀ ਵੋਟਾਂ ਗਿਣੀਆਂ, ਛੱਤੀ।
ਤੇ ਵੋਟਾਂ ਕਿਵੇਂ ਗਿਣ ਰਿਹਾ ਸੀ ਉਹ ਜਿਹੜਾ ਇਹਨਾਂ ਦਾ ਅਫਸਰ ਸੀਗਾ? ਇਹਨਾਂ ਦਾ ਅਫਸਰ ਕਾਹਦਾ, ਇਹਨਾਂ ਦਾ ਵਰਕਰ ਹੀ ਸੀਗਾ ਬੀਜੇਪੀ ਦਾ। ਵੋਟ ਕਾ ਆਲੇ ਦੁਆਲੇ ਕੈਮਰੇ ਲੱਗੇ ਹੋਏ ਨੇ। ਉਹ ਫਿਰ ਐ ਹੁੰਦਾ ਨਾ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਕਿਤੇ ਉਸ ਉਹ ਦਿਨ ਸਾਧ ਦਾ ਸੀ ਕਿਤੇ ਕੁਦਰਤੀ। ਐਂ ਵੋਟਾਂ ਐ ਕਰਕੇ ਖਰਾਬ ਵੋਟ ਤੇ ਨਾ ਕਾਟਾ ਮਾਰ ਕੇ ਖਰਾਬ ਕਰਕੇ ਨਾਲੇ ਐਂ ਦੇਖਦਾ ਸੀ ਕੈਮਰਾ ਤਾਂ ਨਹੀਂ ਚੱਲਦਾ। ਇੰਨਾ ਵਧੀਆ ਵੀ ਐਕਟਰ ਹੈ ਨਹੀਂ ਸੀ ਉਹ, ਉਦੋਂ ਗੱਲ ਬਣੀ ਨਹੀਂ। ਐਂ ਕਰਕੇ ਉਹ ਛੱਤੀ ਵੋਟਾਂ ਚੋਂ ਅੱਠ ਵੋਟਾਂ ਕੈਂਸਲ ਕਰਤੀਆਂ। ਅੱਠ ਦੀਆਂ ਅੱਠ ਆਮ ਆਦਮੀ ਪਾਰਟੀ ਦੀਆਂ, ਜੋ ਅੱਠ ਪੈਂਦੀਆਂ ਨੇ ਸਾਡਾ ਮੇਅਰ ਬਣਦਾ। ਅਸੀਂ ਸੁਪਰੀਮ ਕੋਰਟ ਚਲੇ ਗਏ। ਚੀਫ ਜਸਟਿਸ ਆਫ ਇੰਡੀਆ ਨੇ ਬੁਲਾਇਆ, ਕਹਿੰਦੇ ਆ ਜਾ, ਤੂੰ ਐਂ ਕਿਉਂ ਲਾਇਆ ਸੀ ਮੋਹਰਾਂ? ਕਹਿੰਦਾ ਜੀ ਉਹ ਖਰਾਬ ਸੀ ਪਹਿਲੀ ਤਾਂ ਲਾਈਆਂ ਸੀ ਮੈਂ ਉਹਨਾਂ ਤੇ। ਕਹਿੰਦਾ ਲਿਆ ਕੱਢ ਕੇ ਦਿਖਾ। ਉਸੇ ਤੋਂ ਗਣਵਾਈਆਂ, ਕਹਿੰਦਾ ਦੇਖ ਕੀ ਖਰਾਬੀ ਐ ਚ, ਚੱਲ ਗਿਣ। ਉੱਥੇ ਹੀ ਡਿਕਲੇਅਰ ਕੀਤਾ ਕਿ ਮੇਅਰ ਚੰਡੀਗੜ੍ਹ ਦਾ ਆਮ ਆਦਮੀ ਪਾਰਟੀ ਦਾ ਹੋਊਗਾ। ਐਂ ਹੁੰਦਾ। ਉਹ ਯਾਰ ਤੁਸੀਂ ਜਿੱਤ ਲਓ, ਵੋਟਾਂ ਰਾਹੀਂ ਜਿੱਤ ਲਓ। ਕਦੋਂ ਅਸੀਂ ਫਤਵਾ, ਮੋਦੀ ਸਾਹਿਬ ਨੂੰ ਫਤਵਾ ਮਿਲਿਆ, ਸਿਰ ਮੱਥੇ ਹੈ ਜੀ। ਇਹ 'ਚ ਕਿਹੜੀ ਗੱਲ ਹੈ, ਲੋਕਾਂ ਦਾ ਫਤਵਾ ਹੈ। ਤੁਸੀਂ ਵੋਟਾਂ ਰਾਹੀਂ ਜਿੱਤ ਲਓ, ਆ ਗਿਣਤੀਆਂ ਮਿਣਤੀਆਂ ਰਾਹੀਂ ਤਾਂ ਨਾ ਜਿੱਤੋ ਨਾ ਕਿ ਉਹਦੀਆਂ ਵੋਟਾਂ ਕੱਟ ਲਓ, ਇਹਦੀਆਂ ਗਿਣ ਲਓ, ਇਹਦੀਆਂ ਕਢਾ ਦਿਓ, ਇਹਦੀਆਂ ਹਟਾ ਦਿਓ, ਇਹਦੀਆਂ ਕੈਂਸਲ ਕਰ ਦਿਓ। ਇਹ ਤਾਂ ਗਲਤ ਹੋ ਗਿਆ ਨਾ। ਜੀਵਨ ਰੁੱਤ ਨੂੰ ਹੱਥੀਂ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਇਹ ਦੁੱਕੀਆਂ ਨਾਲ ਯੱਕੇ ਮਾਰਨ ਦੀਆਂ ਆਦਤਾਂ ਪੈ ਗਈਆਂ ਇਹਨਾਂ ਨੂੰ। ਪਰ ਕੋਈ ਗੱਲ ਨਹੀਂ, ਕਈ ਵਾਰੀ ਦੁੱਕੀ ਕੰਮ ਆਉਂਦੀ ਹੈ। ਉਹ ਜਿਵੇਂ ਕਹਿੰਦੇ ਆ ਨਾ ਕਿ ਲੱਖ ਰੁਪਈਆ ਜਿਹੜਾ, ਉਹਦੇ ਬਾਰੇ ਕਿਹਾ ਕਿਸੇ ਨੇ, ਕਹਿੰਦਾ ਵੀ ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜਰਾ ਸੋਚ ਕੇ ਦੇਖੋ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, ਉਹ ਵੀ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ ਫਿਰ। ਇਸ ਕਰਕੇ ਰੁਪਈਏ ਦੀ ਵੀ ਵੈਲਿਊ ਹੈ, ਵੈਲਿਊ ਹੈ, ਹਰ ਬੰਦੇ ਦੀ ਵੈਲਿਊ ਹੈ। ਵੋਟਰ ਕਾਰਡ ਜਿਹੜਾ ਤੁਹਾਡੇ ਕੋਲ ਹੈਗਾ ਨਾ, ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ ਜੀ, ਮਦਨ ਲਾਲ ਢੀਂਗਰਾ ਹੋਰੀ, ਚੰਦਰ ਸ਼ੇਖਰ ਆਜ਼ਾਦ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਉਹ, ਉਹਨਾਂ ਨੇ ਲੈ ਕੇ ਦਿੱਤਾ ਵੋਟਰ ਕਾਰਡ ਆਪਾਂ ਨੂੰ। ਐਵੇਂ ਨਾ ਫੜਾ ਦਿਆ ਕਰੋ ਇੱਧਰ ਉੱਧਰ, ਉਹਦੀ ਕੀਮਤ ਸਮਝਿਓ। ਚੰਗੇ ਬੰਦਿਆਂ ਨੂੰ ਚੁਣੋ ਤਾਂ ਤੁਹਾਨੂੰ ਪੈਸੇ ਲੈ ਕੇ ਵੋਟ ਪਾਉਣੀ, ਇੱਕ ਵਾਰੀ ਪੈਸੇ ਲੈ ਲੈਣਗੇ, ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦ ਲੂ ਪੰਜ ਸਾਲ ਤੁਹਾਨੂੰ ਵੇਚੂ। ਆ ਹੁਣ ਤੁਸੀਂ ਬਿਜਲੀ ਦੇ ਬਿੱਲ ਨੇ, ਇਹਦਾ ਪੰਜ ਹਜ਼ਾਰ ਆਉਂਦਾ ਸੀ ਕਿ ਸੱਤ ਹਜ਼ਾਰ ਆਉਂਦਾ ਸੀ, ਦੇਖਿਆ ਫਿਰ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਫ੍ਰੀ ਆਉਂਦੀ ਹੈ, ਆਉਂਦੀ ਹੈ ਨਾ। ਉਹੀ ਤਾਰਾਂ ਨੇ, ਉਹੀ ਪਲੱਗ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ, ਹੁਣ ਕਿਵੇਂ ਆਉਂਦੀ ਹੈ?
ਆਉਂਦੀ ਹੈ ਬਿਜਲੀ ਫ੍ਰੀ, ਸਾਨੂੰ ਕਰਨੀ ਆਉਂਦੀ ਹੈ, ਦਿੱਲੀ 'ਚ ਕੀਤੀ ਹੈ। ਨੀਅਤ ਸਾਫ਼ ਹੈ, ਅਸੀਂ ਬਿਜਲੀ ਵਾਲਿਆਂ ਤੋਂ ਪੈਸੇ ਨਹੀਂ ਖਾਂਦੇ, ਕੰਪਨੀ ਵਾਲਿਆਂ ਤੋਂ। ਅਸੀਂ ਆਪਦੀ ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ, ਪੰਜਾਬ ਦੀ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ, ਦੋ ਹਜ਼ਾਰ ਬਾਈ ਚ ਆ ਕੇ ਚਲਾਈ ਹੈ ਜੀ। ਪਛਵਾੜਾ ਕੋਲ ਮਾਈਨ ਹੈ, ਪਛਵਾੜਾ ਉੱਥੇ ਇੱਕ ਸ਼ਹਿਰ ਹੈ, ਉੱਥੇ ਕੋਲਾ ਨਿਕਲਦਾ, ਉੱਥੇ ਪੰਜਾਬ ਦੀ ਕੋਲੇ ਦੀ ਖਾਨ ਹੈ। ਪਹਿਲਾਂ ਬੰਦ ਕਰ ਰੱਖੀ ਸੀ ਕਿਉਂਕਿ ਪ੍ਰਾਈਵੇਟ ਤੋਂ ਲੈਂਦੇ ਸੀ, ਪੈਸੇ ਲੈਂਦੇ ਸੀ। ਅਸੀਂ ਆਪਦੀ ਖਾਨ ਚਲਾ ਲਈ, ਤਾਈਓ ਥਰਮਲ ਪਲਾਂਟ ਖਰੀਦਿਆ ਆਪਾਂ ਗੋਇੰਦਵਾਲ ਸਾਹਿਬ ਵਾਲਾ, ਜਿਹਦਾ ਨਾਂ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ। ਸ੍ਰੀ ਗੁਰੂ ਅਮਰਦਾਸ ਜੀ ਦੀ ਜ਼ਿੰਦਗੀ ਸੁਲਤਾਨਪੁਰ ਆਪਣਾ ਗੋਇੰਦਵਾਲ ਸਾਹਿਬ ਬੀਤੀ ਹੈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ ਸੀ, ਲੰਗਰ ਪ੍ਰਥਾ ਸ਼ੁਰੂ ਕੀਤੀ ਸੀ। ਸੋ ਉੱਥੇ ਆਪਾਂ ਜਿਹੜਾ ਕੋਲਾ ਆਪਣੇ ਕੋਲੇ ਆਮ ਹੈ, ਤੇ ਹੁਣ ਬਿਜਲੀ ਇੰਡਸਟਰੀ ਵਾਲੀ ਬਿਜਲੀ ਵੀ ਹੁਣ ਸਸਤੀ ਹੋਊਗੀ, ਕਿਉਂਕਿ ਘਰਾਂ ਵਾਲੀ ਤਾਂ ਹੋਊਗੀ ਨਾ, ਹੁਣ ਇੰਡਸਟਰੀ ਵਾਲੀ ਵੀ ਸਸਤੀ ਕਰਾਂਗੇ ਅਸੀਂ। ਜੇ ਇੰਡਸਟਰੀ ਵਾਲੀ ਸਸਤੀ ਕਰਤੀ, ਸਾਰਾ ਬੱਦੀ, ਸਾਰਾ ਮੱਧ ਪ੍ਰਦੇਸ਼ ਇੱਥੇ ਆ ਜਾਊਗਾ, ਇੱਥੇ ਫੈਕਟਰੀਆਂ ਲੱਗਣਗੀਆਂ, ਸਾਡੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ, ਪੁਲਿਸ 'ਚ ਭਰਤੀਆਂ ਚੱਲ ਰਹੀਆਂ ਨੇ, ਖੇਡਾਂ ਵਾਲਿਆਂ ਨੂੰ ਪੈਸੇ ਮਿਲ ਰਹੇ ਨੇ। ਸੋ ਸਾਡੇ ਵੱਲੋਂ ਕੋਈ ਕਮੀ ਨਹੀਂ।